ਰਾਏਪੁਰ ਦੀਆਂ ਖੇਡਾਂ ਨੂੰ ਪੇਂਡੂ ਓਲੰਪਿਕਸ ਦੇ ਤੌਰ ਤੇ ਜਾਣਿਆ ਜਾਂਦਾ, ਪਰ ਪਿਛਲੇ ਤੇਰਾਂ ਕੁ ਸਾਲਾਂ ਤੋਂ ਲਗਭਗ ਇਹਦੇ ਵਿੱਚੋਂ ਇੱਕ ਬਹੁਤ ਵੱਡਾ
ਮੈਡਮ ਲੋਗੋ ਘੁਮਾ ਲਓ ਡੇਲੀ ਪੋਸਟ ਦਾ।
ਛੱਡ ਦੋ ਯਾਰ।
ਇੱਕ ਰੰਗ ਜਿਹੜਾ ਉਹ ਗਾਇਬ ਹੋ ਗਿਆ ਸੀ, ਉਹ ਸੀਗਾ ਬੈਲ ਗੱਡੀਆਂ ਦੀਆਂ ਦੌੜਾਂ। ਪਾਬੰਦੀ ਲੱਗੀ ਸੀ। ਜੱਲੀ ਕੁੱਟੀ ਇੱਕ ਬਿਲਕੁਲ ਇਸੇ ਤਰ੍ਹਾਂ ਦੀ ਦੌੜ ਹੈ, ਉਹ ਤਮਿਲਨਾਡੂ ਦੀ ਹੈ, ਤਾਂ ਉਹਦੇ ਵੀ ਲੱਗੀ।
ਜੀ।
ਮੇਰੇ ਕੋਲੇ ਆਏ ਜਿਹੜੇ ਐਸੋਸੀਏਸ਼ਨ, ਬੈਲ ਗੱਡੀ ਐਸੋਸੀਏਸ਼ਨ ਵਾਲੇ, ਕਿ ਜੇ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਲਾਗੂ ਕੀਤਾ ਜਾਵੇ, ਦੁਬਾਰਾ ਸ਼ੁਰੂ ਕੀਤਾ ਜਾਵੇ, ਤਾਂ ਅਸੀਂ ਕਾਨੂੰਨ ਪੜ੍ਹਿਆ।
ਤੋਂ ਨਹੀਂ ਫੜਦੇ ਯਾਰ।
ਹੂੰ।
ਜੱਲੀ ਕੁੱਟੀ ਵਾਸਤੇ ਤਮਿਲਨਾਡੂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਅਸੀਂ ਵੀ ਇਹਨੂੰ ਅਮੈਂਡ ਕਰਕੇ ਜਿਹੜਾ ਲਾਗੂ ਕਰਨ ਲੱਗੇ ਹਾਂ।
ਜੀ।
ਅਸੀਂ ਫਿਰ ਦੋਨਾਂ ਦੇਸ਼ਾਂ ਦੀ ਗੱਲ ਕਰਕੇ ਅਸੀਂ ਇਹ ਚ ਅਮੈਂਡਮੈਂਟ ਕਰਤੀ ਕਿ ਜਦੋਂ ਇਹ ਗੱਡੀਆਂ ਦੌੜਨਗੀਆਂ ਤਾਂ ਉਸ ਵੇਲੇ ਹੱਥ 'ਚ ਡੰਡਾ ਨਹੀਂ ਹੋਣਾ ਚਾਹੀਦਾ
ਓਹੋ ਯਾਰ,
ਹੂੰ।
ਤੇ ਕੋਈ ਇਸ ਤਰ੍ਹਾਂ ਦਾ ਟੌਰਚਰ, ਵੈਸੇ ਟੌਰਚਰ ਕਰਦੇ ਵੀ ਨਹੀਂ, ਉਹ ਤਾਂ ਪੁੱਤਾਂ ਵਾਂਗੂ ਪਾਲੇ ਹੋਏ ਨੇ, ਹਨਾ।
ਜੀ ਬਿਲਕੁਲ।
ਸੋ ਇਹਨਾਂ ਦੀ ਸੇਵਾ ਬਲਦਾਂ ਦੀ ਜਿੰਨੀ ਹੁੰਦੀ ਹੈ, ਕਿਉਂਕਿ ਇਹਨਾਂ ਤੋਂ ਖੇਤੀ ਦਾ ਕੰਮ ਤਾਂ ਲਿਆ ਨਹੀਂ ਜਾਂਦਾ, ਇਹਨਾਂ ਤੋਂ ਸਿਰਫ ਇਸੇ ਕੰਮ ਤੇ ਹੈ।
ਜੀ।
ਸੋ ਇਹ ਬੈਲ ਗੱਡੀਆਂ ਦੌੜਾਂ ਸ਼ੁਰੂ ਹੋਈਆਂ ਨੇ। ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਸਾਡੀਆਂ ਵਿਰਾਸਤੀ ਖੇਡਾਂ ਨੂੰ।
ਯਾਰ ਚੁੱਪ ਕਰ ਜਾ।
ਗੁਰੂ ਨਾਨਕ ਸਾਹਿਬ ਨੇ ਬੈਲ ਗੱਡੀਆਂ ਜਿਹੜੀ, ਗੁਰੂ ਨਾਨਕ ਸਾਹਿਬ ਨੇ ਬਲਦਾਂ ਦੀ ਜੋੜੀ ਜਿਹੜੀ ਹੈ ਉਹ ਰੱਖੀ ਕਰਤਾਰਪੁਰ ਸਾਹਿਬ ਜਦੋਂ ਖੇਤੀ ਕੀਤੀ ਹੈ।
ਜੀ।
ਸੋ ਸਾਡੇ ਤਾਂ ਇਹਨੂੰ ਗੁਰੂ ਨਾਨਕ ਸਾਹਿਬ ਦੀ ਜੋੜੀ ਕਹਿ ਕੇ ਜਾਣਿਆ ਜਾਂਦਾ।
ਜੀ।
ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੀਆਂ ਵਿਰਾਸਤੀ ਖੇਡਾਂ ਜਿਹੜੀਆਂ ਰਿਵਾਈਵ ਹੋ ਰਹੀਆਂ ਨੇ। ਕਬੂਤਰਾਂ ਦੀ ਬਾਜੀ ਵੀ ਇਸੇ ਤਰ੍ਹਾਂ ਰਿਵਾਈਵ ਹੋ ਰਹੀ ਹੈ ਆਉਣ ਵਾਲੇ ਦਿਨਾਂ 'ਚ। ਤੇ ਕਿਲਾ ਰਾਏਪੁਰ
ਸੀਐਮ ਸਾਹਿਬ, ਇੱਕ ਦੋ ਹਜ਼ਾਰ ਇੱਕ ਤੱਕ ਨਾ ਪੰਜਾਬ ਨੈਸ਼ਨਲ ਖੇਡਾਂ ਦੇ ਵਿੱਚ ਪਹਿਲੇ ਸਥਾਨ ਤੇ ਆਉਂਦਾ ਰਿਹਾ ਹੈਗਾ, ਅ, ਕਾਫੀ ਡਾਊਨਫਾਲ ਆਇਆ। ਲੱਗਦਾ ਕਿ ਇਸ ਤਰ੍ਹਾਂ ਦੇ ਜਿਵੇਂ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੋਣਗੇ ਤਾਂ ਤੁਸੀਂ ਉਪਰਾਲੇ ਕਰੋਗੇ ਤਾਂ ਫਿਰ ਤੋਂ ਪੰਜਾਬ ਫਿਰ
ਦੇਖੋ, ਅਸੀਂ ਤਾਂ ਖੇਡਾਂ ਵਤਨ ਪੰਜਾਬ ਦੀਆਂ ਵੀ ਸ਼ੁਰੂ ਕੀਤੀਆਂ, ਜਿੱਥੇ ਤਿੰਨ ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਨੇ।
ਹੂੰ। ਜੀ।
ਦਾਦਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਬੇਟਾ ਵੀ ਉਸੇ ਗਰਾਊਂਡ 'ਚ, ਹੈਨਾ।
ਜੀ। ਹੂੰ।
ਉਹਦੇ 'ਚ ਬਹੁਤ ਸਾਰੇ ਬੱਚੇ ਜਿਹੜੇ ਨੇ ਅੱਗੇ ਸਟੇਟ ਲੈਵਲ ਤੇ ਆ ਰਹੇ ਨੇ।
ਹੂੰ।
ਸਾਡੀਆਂ ਇਸ ਵਕਤ ਖੇਡਾਂ ਦੇ ਵਿੱਚ ਜੇ ਗੱਲ ਕਰੀਏ, ਤਿੰਨੋਂ ਮੇਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ ਪੰਜਾਬ ਤੋਂ ਨੇ।
ਹੂੰ।
ਹਰਮਨਪ੍ਰੀਤ ਹੈ ਜਿਹੜੀ ਕੁੜੀ, ਉਹ ਮਹਿਲਾ ਟੀਮ ਦੀ ਕੈਪਟਨ ਹੈ, ਹੁਣੇ ਵਿਸ਼ਵ ਕੱਪ ਜਿੱਤਿਆ।
ਹੂੰ। ਜੀ।
ਹਰਮਨਪ੍ਰੀਤ ਹੀ ਹੈ ਭਾਰਤੀ ਹਾਕੀ ਟੀਮ ਦਾ, ਜਿਹ 'ਚੋਂ ਗਿਆਰਾਂ ਚੋਂ ਨੌਂ ਪਲੇਅਰ ਸਾਡੇ ਖੇਡ ਰਹੇ ਨੇ। ਸ਼ੁਭਮਨ ਗਿੱਲ ਹੈ, ਉਹ ਸਾਡੀ ਕ੍ਰਿਕਟ ਟੀਮ ਦਾ ਕੈਪਟਨ ਹੈ। ਤੇ ਅਸੀਂ ਤਾਂ ਮਿਲਖਾ ਸਿੰਘ, ਦਾਰਾ ਸਿੰਘ ਹੋਰਾਂ ਦੀ ਵਿਰਾਸਤ ਚੱਕੀ ਫਿਰਦੇ ਹਾਂ। ਓਲੰਪੀਅਨ ਸਾਡੇ ਸੁਰਜੀਤ ਸਿੰਘ, ਅਜੀਤਪਾਲ, ਪ੍ਰਿਥੀਪਾਲ, ਕਿੰਨੇ ਕੁ ਨਾਂ ਲਈਏ। ਸੋ ਅਸੀਂ ਹੁਣ ਖੇਡਾਂ ਲਈ ਪਹਿਲੀ ਵਾਰ ਹੋਇਆ ਕਿ ਪਿਛਲੇ ਬਜਟ 'ਚ ਸੱਤ ਸੌ ਕਰੋੜ ਸੀ, ਆਉਣ ਵਾਲੇ ਦਿਨਾਂ 'ਚ ਜਿਹੜਾ ਬਜਟ ਉਹ 'ਚ ਵਧਾਵਾਂਗੇ।
ਤੁਸੀਂ ਵੱਡੀਆਂ ਸੌਗਾਤਾਂ ਵੀ ਦਿੱਤੀਆਂ ਨੇ।
ਹੋਰ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੇ ਉਪਰਾਲੇ ਰਹਿਣਗੇ, ਅੱਗੇ ਕੀ ਪਲਾਨਿੰਗ ਹੋਏਗੀ ਪਾਰਟੀ ਦੀ?
ਅਸੀਂ ਇੱਕ ਹੋਰ ਚਾਹੁੰਦੇ ਹਾਂ ਕਿ ਵਜ਼ਨੀ ਕਬੱਡੀ ਸ਼ੁਰੂ ਹੋਣੀ ਚਾਹੀਦੀ ਹੈ, ਸੈਂਤੀ ਕਿਲੋ, ਬਿਆਲੀ ਕਿਲੋ, ਅੜਤਾਲੀ।
ਹੂੰ।
ਉਹ ਬੱਚੇ ਜੇ ਜੇ ਨਰਸਰੀ ਚੋਂ ਬੱਚੇ ਨਹੀਂ ਆਉਣਗੇ, ਤੁਸੀਂ ਅੱਗੇ ਬੀਜੋਗੇ ਕੀ ਫਿਰ?
ਉਹ ਘੱਟ ਹੁੰਦੀ ਹੈ। ਹੂੰ।
ਸਿੱਧੇ ਹੀ ਵੱਡੇ ਵੱਡੇ ਟੂਰਨਾਮੈਂਟ ਹੋਣ ਲੱਗ ਗਏ, ਹਨਾ। ਹਾਲਾਂਕਿ ਉਹ ਬਹੁਤ ਵਧੀਆ ਵੱਡੇ ਪਲੇਅਰ ਨੇ, ਪਰ ਉਹ 'ਚ ਇਹ ਹੈ ਵੀ ਮੈਂ ਮੈਂ ਸੈਂਤੀ ਕਿਲੋ ਖੇਡਦਾ ਰਿਹਾ ਖੁਦ, ਫਿਰ ਮੈਂ ਬਿਆਲੀ ਚ ਆ ਗਿਆ, ਹਨਾ।
ਜੀ।
ਉਹ ਬੱਚਿਆਂ ਨੂੰ ਵੀ ਥੋੜਾ ਚਾਅ ਹੋਵੇ ਕਿ ਵੱਡੇ ਹੋ, ਦੋ ਦਿਨ ਦਾ ਟੂਰਨਾਮੈਂਟ ਕਰ ਲਓ, ਇੱਕ ਦਿਨ ਟੂਰਨਾਮੈਂਟ ਦੋ ਦਿਨ ਦੇ ਕਰ ਲਓ, ਇੱਕ ਦਿਨ ਬੱਚਿਆਂ ਵਾਸਤੇ ਵੀ ਰੱਖ ਲਓ, ਤਾਂ ਕਿ ਆਉਣ ਵਾਲੇ ਦਿਨਾਂ 'ਚ ਉਹ ਵੀ ਦੇਖ ਕਹਿਣ ਕਿ ਮੈਂ ਵੀ ਫਲਾਣੇ ਪਲੇਅਰ ਵਾਂਗੂ ਜਾਫੀ ਬਣੂੰਗਾ, ਮੈਂ ਫਲਾਣੇ ਪਲੇਅਰ ਵਾਂਗੂ ਰੇਡਰ ਬਣੂੰਗਾ। ਸੋ ਵਜ਼ਨੀ ਕਬੱਡੀਆਂ ਸ਼ੁਰੂ ਹੋਣੀ ਚਾਹੀਦੀਆਂ, ਉਹਦੇ ਵਾਸਤੇ ਉਪਰਾਲੇ
ਉਹ ਸਭ ਜਿਹੜੇ ਤੁਸੀਂ ਗਰਾਊਂਡ ਬਣਾ ਰਹੇ ਹੋ, ਵਧੀਆ ਉਪਰਾਲਾ ਹੈਗਾ, ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ, ਉਹ
ਤੁਹਾਡੀ
ਹਾਂਜੀ ਹਾਂਜੀ ਚੱਲੀ ਜਾਂਦੇ ਸੀ ਕੰਮ, ਹਰੇਕ ਪਿੰਡ ਸ਼ੁਰੂ ਹੋ ਗਿਆ ਕੰਮ, ਕੋਈ ਕਿਤੇ ਛੋਟਾ ਕਿਤੇ ਵੱਡਾ, ਪਿੰਡ ਨੂੰ ਪੁੱਛ ਕੇ ਅਸੀਂ ਨਕਸ਼ਾ ਬਣਾ।
ਕਦੋਂ ਤੱਕ ਪੂਰੇ ਹੋ ਜਾਣਗੇ? ਸਾਰੇ ਪਿੰਡ ਕਵਰ ਹੋਣਗੇ ਜੀ?
ਹਾਂਜੀ,
ਕਿਸ ਤਰ੍ਹਾਂ ਦੇ ਖੇਡ ਮੇਲੇ ਕਰਾਏ ਜਾਣਗੇ ਆਉਣ ਵਾਲੇ ਸਮੇਂ 'ਚ?
ਉਹ ਹੁੰਦੇ ਹੀ ਨੇ, ਵੈਸੇ ਹੀ ਹੁੰਦੇ ਨੇ। ਕਬੱਡੀ ਟੂਰਨਾਮੈਂਟ ਦਾ ਲਗਭਗ ਹਰੇਕ ਟੂਰਨਾਮੈਂਟ ਹਰੇਕ ਪਿੰਡ 'ਚ ਹੀ ਹੁੰਦਾ।
ਮਾਨ ਸਾਹਿਬ, ਤੁਹਾਡਾ ਫਾਈਨਲ ਹੂੰ
ਬਸ ਉਹਨੂੰ ਐਵੇਂ ਹੈ ਵੀ ਉਹਦੇ 'ਚ ਖੇਡਾਂ ਹੋਰ ਐਡ ਹੋ ਜਾਣ, ਐਥਲੈਟਿਕਸ ਉਹ 'ਚ ਐਡ ਹੋ ਜੇ, ਉਹਦੇ 'ਚ ਹਾਕੀ ਐਡ ਹੋ ਜੇ। ਅਸੀਂ ਹੁਣ ਦੋ ਤਿੰਨ ਜਗ੍ਹਾ ਤੇ ਐਸਟ੍ਰੋਟਰਫ ਵੀ ਲਾ ਰਹੇ ਹਾਂ ਤੇ ਮੈਨੂੰ ਲੱਗਦਾ ਵੀ ਲਗਭਗ ਫਾਈਨਲੀ ਹੋ ਗਿਆ ਕਿ ਵਰਲਡ ਕੱਪ ਜਿਹੜਾ ਹਾਕੀ ਦਾ ਜਿਹੜਾ ਹੈਗਾ
ਹੂੰ
ਹੂੰ
ਇਹ ਉਹ ਏਸ਼ੀਆ ਦਾ ਵਰਲਡ ਕੱਪ।
ਮਾਨ ਸਾਹਿਬ, ਖੇਡਾਂ ਦੇ ਪ੍ਰਤੀ ਤੁਹਾਡਾ ਇੰਨਾ ਪਿਆਰ ਹੈਗਾ, ਪਹਿਲਾਂ ਹਸਪੀਟਲ 'ਚ ਸੀਗੇ, ਸਿੱਧਾ ਇੱਥੇ ਹੀ ਆਏ ਹੋ।
ਨਹੀਂ, ਕੋਈ ਨਹੀਂ, ਚਲੋ ਉਹ ਤਾਂ ਕੋਈ ਵੀ ਬਿਮਾਰ ਹੋ ਸਕਦਾ, ਕੋਈ ਗੱਲ ਨਹੀਂ, ਪਰ ਇਦਾਂ ਦੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ ਗਲਤ ਹੈ।
ਹੂੰ ਹੂੰ ਹੈਲਥ ਠੀਕ ਹੈ ਤੁਹਾਡੀ?
ਕਰਤੀਆਂ ਜੀ
ਕਰਾਂਗੇ।
ਹੂੰ
ਜੀ। ਕਿਲਾ ਰਾਏਪੁਰ ਦੀ ਜਿਹੜੀ ਛੱਪੜ ਦਾ ਜਿਹੜਾ ਸੀਚੇਵਾਲ ਮਾਡਲ ਦਾ ਜਿਹੜਾ ਅਨਾਉਂਸ ਕੀਤਾ, ਤੇ ਬਾਕੀ ਇਹਨਾਂ ਦੇ ਜਿਹੜੇ ਗਰਾਊਂਡ ਵਾਸਤੇ ਅਪਗ੍ਰੇਡੇਸ਼ਨ ਵਾਸਤੇ, ਇਸ ਤੋਂ ਇਲਾਵਾ ਹਾਂਜੀ ਸਿੰਥੈਟਿਕ ਟਰੈਕ ਵਾਸਤੇ ਜਿਹੜੀਆਂ ਵੀ ਇਹਨਾਂ ਨੇ ਮੰਗਾਂ, ਸਿਕਸ ਸਾਈਡ ਐਸਟ੍ਰੋਟਰਫ ਲੱਗੂਗੀ ਸਿਕਸ ਸਾਈਡ ਵਾਲੀ, ਤੇ ਜਿੰਨੀਆਂ ਵੀ ਮੰਗਾਂ ਸਕੂਲ ਅਪਗ੍ਰੇਡ, ਲਾਇਬ੍ਰੇਰੀ ਵਾਸਤੇ ਕਿਤਾਬਾਂ ਮੰਗੀਆਂ ਦਸ ਲੱਖ ਰੁਪਏ ਦਾ, ਜੋ ਵੀ ਜੇ ਲਾਇਬ੍ਰੇਰੀਆਂ, ਗਰਾਊਂਡ ਤੇ ਸਾਡੇ ਟੋਭੇ ਛੱਪੜ ਜਿਹੜੇ ਨੇ ਉਹ ਸਾਫ਼ ਹੋ ਜਾਣ ਤਾਂ ਇਹ ਪਿੰਡ ਜਿਹੜੇ ਨੇ ਉਹ ਸਾਫ਼ ਸੁਥਰੇ ਤੇ ਪਿੰਡਾਂ 'ਚ ਪੰਜਾਬ ਵਸਦਾ ਜੀ ਤੇ ਪਿੰਡਾਂ 'ਚ ਰੱਬ ਵਸਦਾ।
ਸਿੰਥੈਟਿਕ ਟਰੈਕ ਜਿਵੇਂ ਤੁਸੀਂ ਕਿਹਾ ਉਹ ਬਣਾ। ਜੀ ਜੀ। ਇਹ ਟਰਫ ਵਾਲਾ ਕੰਮ ਕਾਫੀ ਔਖਾ ਹੁੰਦਾ, ਹੋ ਜਾਊਗਾ ਜੀ?
ਨਹੀਂ, ਅਸੀਂ ਤਿੰਨ ਲਾ ਰਹੇ ਹਾਂ।
ਠੀਕ ਹੈ
ਪਹਿਲਾਂ ਇੱਕ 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 ਬਰਨਾਲਾ ਸਾਈਡ ਤੇ ਲਾ ਰਹੇ ਹਾਂ, ਇੱਕ ਦਿੜਬਾ ਸਾਈਡ ਤੇ ਹੋਊਗੀ, ਇੱਕ ਇੱਥੇ ਹੋਊਗੀ।
ਜੀ।
ਐਸਟ੍ਰੋਟਰਫ ਤਾਂ ਜਿੰਨੀਆਂ ਵੀ ਅਸੀਂ ਹਾਕੀ ਐਸੋਸੀਏਸ਼ਨ ਜਿਹੜੀ ਉਹਨਾਂ ਨਾਲ ਵੀ ਗੱਲ ਕਰਕੇ ਆਉਣ ਵਾਲੇ ਦਿਨਾਂ 'ਚ ਵੱਡੇ ਟੂਰਨਾਮੈਂਟ ਵੀ ਜਿਹਦੇ ਵਿੱਚ ਸ਼ਾਇਦ ਚਾਰ ਪੰਜ ਇੰਟਰਨੈਸ਼ਨਲ ਟੀਮਾਂ ਖੇਡਣ, ਇਸ ਤਰ੍ਹਾਂ ਦੀ ਕੋਈ ਟਰਾਈ ਸੀਰੀਜ਼ ਜਾਂ ਕੋਈ ਟੂਰਨਾਮੈਂਟ ਵੀ ਅਸੀਂ ਕਰਾਵਾਂਗੇ।
ਜੀ।
ਸੀਐਮ ਸਾਹਿਬ, ਪਿੰਡਾਂ 'ਚ ਫੰਡ ਦੀ ਪ੍ਰੋਬਲਮ ਹੁੰਦੀ ਹੈ ਜਦੋਂ ਟੂਰਨਾਮੈਂਟ ਕਰਾਉਂਦੇ ਨੇ, ਪਰਚੀਆਂ ਕੱਟਣਾ, ਉਹ ਤੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉੱਥੇ ਮਦਦ?
ਹੂੰ
ਸਾਡੇ ਵੱਲੋਂ ਕਦੇ ਵੀ ਸਪੋਰਟਸ ਦੇ ਵਿੱਚ ਕਦੇ ਵੀ ਫੰਡਾਂ ਦੀ ਕਮੀ ਨਹੀਂ ਆਊਗੀ। ਇਸ ਵਾਰ ਜਿਹੜਾ ਬਜਟ ਆਊਗਾ ਉਹਦੇ 'ਚ ਅਸੀਂ ਸਪੋਰਟਸ ਦਾ ਬਜਟ ਵਧਾਵਾਂਗੇ, ਕਿਉਂਕਿ ਯੁੱਧ ਨਸ਼ੇ ਵਿਰੁੱਧ ਜਿਹੜਾ ਹੈ ਉਹਦਾ ਇੱਕ ਬਹੁਤ ਵੱਡਾ ਪਾਰਟ ਇੱਕ ਸਪੋਰਟਸ ਵੀ ਹੈ। ਜੇ ਬੱਚਿਆਂ ਦਾ ਧਿਆਨ ਸਪੋਰਟਸ ਵੱਲ ਲੱਗ ਜੇ ਤਾਂ ਉਹ ਇੱਧਰ ਉੱਧਰ ਨਹੀਂ ਭਟਕਣਗੇ, ਭੈੜੀ ਸੰਗਤ ਵੱਲ ਨਹੀਂ ਪੈਣਗੇ, ਉਹਨੂੰ ਆਪਣੇ ਸਰੀਰ ਨਾਲ ਪਿਆਰ ਹੋਊਗਾ।
ਤੇ ਤੇ ਸਰ, ਸਾਡਾ ਛੋਟਾ ਭਾਈ ਹਰਿਆਣਾ, ਉਹ ਪੰਜਾਬ ਚ ਮ- ਖੇਡਾਂ ਪੱਖੋਂ ਬਹੁਤ ਅੱਗੇ ਚੱਲ ਰਿਹਾ, ਉਹਦਾ ਕਾਰਨ ਕੀ ਮੰਨਦੇ ਹੋ?
ਨਹੀਂ ਜੀ, ਪਤਾ ਕੀ ਹੈ, ਇਨਫਰਾਸਟ੍ਰਕਚਰ ਜੇ ਸਾਡੇ ਡਿਵੈਲਪ ਹੋ ਜੇ ਤਾਂ ਸਾਡੇ ਕੋਲ ਟੈਲੈਂਟ ਦੀ ਕਮੀ ਨਹੀਂ ਹੈਗੀ।
ਹੂੰ
ਪਹਿਲੇ ਉਦੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਜੀ। ਅਸੀਂ ਤਾਂ ਹੁਣ ਇੱਕ ਕਰੋੜ ਰੁਪਈਆ ਇੰਟਰਨੈਸ਼ਨਲ ਟੂਰਨਾਮੈਂਟ 'ਚ ਜਿੱਤਣ ਵਾਲੇ ਨੂੰ ਇੱਕ ਕਰੋੜ ਰੁਪਈਆ ਤੇ ਗੋਲਡ ਮੈਡਲ, ਤੇ ਜਿਹੜਾ ਚਾਂਦੀ ਦਾ ਉਹਦੇ ਵਾਸਤੇ ਪਚੱਤਰ ਤੇ ਕਾਂਸੀ ਵਾਸਤੇ ਪੰਜਾਹ ਲੱਖ ਹੈ। ਹਾਕੀ ਟੀਮ ਜਿੱਤ ਕੇ ਆਈ ਏਸ਼ੀਆ ਕੱਪ, ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇੱਕ ਟੀਮ
ਹੂੰ
ਤੇ ਹਰਿਆਣੇ ਦੀ ਤਾਰੀਫ ਕਰੋਗੇ?
ਨੂੰ, ਇੱਕ ਮਿੰਟ ਜੀ, ਹੁਣ ਜਵਾਬ, ਇੱਕ ਮਿੰਟ, ਸਵਾਲ ਪੁੱਛ ਕੇ ਜਵਾਬ ਤਾਂ ਸੁਣ ਲਿਆ ਕਰੋ ਪੂਰਾ।
ਤਾਰੀਫ ਦੋ ਦੋ ਜੀ।
ਜਵਾਬ ਪੂਰੇ ਕਰਨਾ, ਸਵਾਲ ਪੂਰੇ ਕਰਨਾ ਆਏ ਹੋ ਜਾਂ ਜਵਾਬ ਲੈਣਾ ਹੈ?
ਨਹੀਂ ਨਹੀਂ ਸਰ, ਕੰਟੀਨਿਊ ਜੀ।
ਜਵਾਬ ਵੀ ਲੈਣਾ, ਸਵਾਲ ਵੀ ਕਰਨਾ ਜੀ।
ਜੀ
ਤੇ ਫਿਰ ਆਰਾਮ ਨਾਲ ਮੈਨੂੰ ਬੋਲ ਤਾਂ ਲੈਣ ਦਿਓ ਨਾ।
ਕੋਈ ਨਾ ਕੋਈ ਨਾ ਬੋਲੋ ਜੀ।
ਜਿਵੇਂ ਹਾਕੀ ਟੀਮ ਹੈ, ਹਾਕੀ ਟੀਮ ਏਸ਼ੀਆ ਕੱਪ ਜਿੱਤ ਕੇ ਆਈ, ਇਹਦਾ ਮਤਲਬ ਇਹ ਨਹੀਂ ਹੈ ਕਿ ਪੂਰੀ ਹਾਕੀ ਟੀਮ ਨੂੰ ਜਿੰਨੇ ਪਲੇਅਰ ਸਾਡੇ ਨੇ ਉਹਨੂੰ ਇੱਕ ਕਰੋੜ ਦੇਵਾਂਗੇ।
ਬਿਲਕੁਲ।
ਕੱਲੇ ਕੱਲੇ ਨੂੰ ਇੱਕ ਕਰੋੜ ਦਿੰਦੇ ਹਾਂ ਅਸੀਂ ਟੀਮ ਪਲੇਅਰ ਪਲੇਅਰ ਦੇ ਵਿੱਚ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਕੋਈ ਜਾਗ ਲੱਗੇ ਕਿ ਯਾਰ ਮੈਂ ਵੀ ਗੋਲ ਕਰੂੰਗਾ, ਮੇਰੇ ਮੈਂ ਵੀ ਫਾਈਨੈਂਸ਼ੀਅਲੀ ਤੌਰ ਤੇ, ਕਿਉਂਕਿ ਜਦੋਂ ਤੱਕ ਅਸੀਂ ਕ੍ਰਿਕਟ ਤਾਂ ਚਲੋ ਵੈਸੇ ਬਹੁਤ ਕ੍ਰਿਕਟ 'ਚ ਪੈਸਾ ਹੈਗਾ, ਪਰ ਜਦੋਂ ਹੋਰ ਗੇਮਾਂ ਨੂੰ ਅਸੀਂ ਆਰਥਿਕਤਾ ਨਾਲ ਜੋੜਾਂਗੇ, ਜੇ ਉਹਨਾਂ ਦੇ ਪਲੇਅਰ ਜਿਹੜੇ ਨੇ ਉਹ ਉਹਨਾਂ ਨੂੰ ਤਾਂ ਫਿਕਰ ਹੋਊਗੀ ਆਪਣੀ ਦਾਲ ਚੀਨੀ ਦੀ, ਉਹਨਾਂ ਨੂੰ ਫਿਕਰ ਹੋਊਗੀ ਖੰਡ ਦੀ, ਉਹਨਾਂ ਨੂੰ ਫਿਕਰ ਹੋਊ ਹਲਦੀ ਦੀ, ਮਿਰਚ ਮਸਾਲੇ ਦੀ, ਉਹ ਕਿਵੇਂ ਭੱਜਣਗੇ ਗਰਾਊਂਡ 'ਚ।
ਹੂੰ ਹੂੰ ਜੀ ਬਿਲਕੁਲ।
ਸੋ ਇਸ ਕਰਕੇ ਜਦੋਂ ਪਲੇਅਰ ਜਿਹੜਾ ਸੈਲਫ ਡਿਪੈਂਡੈਂਟ ਹੋ ਜੇ, ਉਹਨੂੰ ਪਤਾ ਲੱਗ ਜੇ ਹਾਂ ਮੇਰੀ ਸਰਕਾਰ ਮੇਰੇ ਨਾਲ ਖੜੀ ਹੈ, ਤਾਂ ਪੱਕਾ ਪੋਡੀਅਮ ਫਿਨਿਸ਼ਰ ਸਾਡੇ ਓਲੰਪਿਕ ਪੋਡੀਅਮ ਫਿਨਿਸ਼ਰ ਸਾਡੇ ਐਥਲੈਟਿਕਸ ਦੇ ਵਿੱਚ ਜਾਂ ਜਿਹੜੇ ਵੀ ਮਰਜ਼ੀ ਗੇਮ 'ਚ ਸਾਡੇ ਫਿਨਿਸ਼ਰ ਸਾਡੇ ਕੋਲ
ਸੀਐਮ ਸਾਹਿਬ, ਕਈ ਵਾਰ ਕੀ ਹੁੰਦਾ, ਪਿੰਡਾਂ ਦੇ ਵਿੱਚ ਨਾ ਅ, ਆਪਣੇ ਕੋਚ ਵਗੈਰਾ ਨਹੀਂ ਮਿਲਦੇ ਹੈਗੇ, ਉਹਦੇ ਲਈ
ਮਾਨ ਸਾਹਿਬ, ਸਪੋਰਟਸ ਕਲੱਬ ਨੇ
ਨਹੀਂ, ਅਸੀਂ ਕੋਚ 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 ਵੀ ਦੇ ਦਿੱਤੇ ਯਾਰ।
ਸੁਪਰ ਕੋਚ ਨੇ।
ਅਸੀਂ ਬਹੁਤ ਬਹੁਤ ਵੱਡੀ ਗਿਣਤੀ 'ਚ ਕੋਚ ਭਰਤੀ ਕੀਤੇ ਨੇ। ਸਪੋਰਟਸ ਨਰਸਰੀਆਂ ਬਣ ਰਹੀਆਂ ਨੇ, ਉਹ 'ਚ ਕੋਚ ਵੀ ਦੇ ਰਹੇ ਹਾਂ ਅਸੀਂ। ਤਾਂ ਫੁੱਟਬਾਲ ਦੇ ਕੋਚ ਨੇ, ਹਾਕੀ ਦੇ ਕੋਚ ਨੇ, ਐਥਲੈਟਿਕਸ ਦੇ ਕੋਚ ਨੇ। ਕੋਚ ਤੋਂ ਬਿਨਾਂ, ਦੇਖੋ, ਗੁਰੂ ਬਿਨਾਂ ਗਤ ਨਹੀਂ। ਜੇ ਕੋਚ ਨਹੀਂ ਹੋਊਗਾ ਫਿਰ ਬੱਚੇ ਨੂੰ ਕੀ ਪਤਾ ਲੱਗੂ ਕਿ ਮੈਂ ਕਿੱਥੇ ਲੈਕ ਕਰ ਰਿਹਾ, ਕਿੱਥੇ ਮੇਰੀ ਘਾਟ ਹੈ। ਸੋ ਕੋਚ ਵੀ ਸਾਰੇ।
ਇੱਕ ਨਾ ਰਵਨੀਤ ਬਿੱਟੂ ਕਹਿੰਦੇ ਪ੍ਰਿਯੰਕਾ ਗਾਂਧੀ ਕਿਸਾਨਾਂ
ਇਸ ਗਰਾਊਂਡ ਦੇ ਵਿੱਚ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਸਾਰਿਆਂ ਸਾਂਝਾ।
ਠੀਕ ਠੀਕ ਹੈ, ਠੀਕ।